ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸਾਰੇ ਕਿਸਾਨ ਭਰਾਵਾਂ ਦਾ, ਡੇਅਰੀ ਪਾਲਕ ਭਰਾਵਾਂ ਦਾ ਆਪਣੇ YouTube channel ਦੇ ਉੱਪਰ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਦੇ ਆਪਾਂ ਮੱਕੀ ਦੇ ਸਾਈਲੇਜ ਦੀ। ਕਾਫੀ ਚੀਜ਼ਾਂ ਡਿਸਕਸ ਹੁੰਦੀਆਂ, ਜਿਹੜਾ ਅਚਾਰ ਆ ਮੱਝਾਂ ਨੂੰ ਮਾੜਾ, ਗਾਵਾਂ ਨੂੰ ਮਾੜਾ, ਪਰ ਉਸ ਤੋਂ ਪਹਿਲਾਂ ਇੱਕ ਚੀਜ਼ ਆ, ਜੇ ਆਪਾਂ ਅਚਾਰ ਨੂੰ ਸਹੀ ਤਰੀਕੇ ਨਾਲ ਪਾਵਾਂਗੇ, ਕਿਤੇ ਨਾ ਕਿਤੇ ਬਹੁਤ ਜ਼ਿਆਦਾ ਚੰਗੀ ਚੀਜ਼ ਆ ਡੇਅਰੀ ਦੇ ਵਿੱਚ। ਖਾਸ ਕਰ ਜਿਹੜੇ ਭਰਾ ਗਾਵਾਂ ਰੱਖਦੇ ਨੇ, ਗਾਂ ਅਚਾਰ ਤੋਂ ਬਿਨਾਂ ਨਹੀਂ ਬਚਦੀ। ਤੁਸੀਂ ਜਿੰਨੀ ਮਰਜ਼ੀ ਤੁਸੀਂ ਗਾਂ ਨੂੰ ਫੀਡ ਪਾ ਲਿਓ, ਪਰ ਜਿਹੜੀ ਊਰਜਾ ਅਚਾਰ ਨੇ ਦੇਣੀ ਆ, ਗਾਂ ਦੀ ਊਰਜਾ ਅਚਾਰ ਨੇ ਪੈਦਾ ਕਰਨੀ ਆ, ਪੂਰੀ ਕਰਨੀ ਆ, ਉਹ ਕਿਸੇ ਵੀ ਫੀਡ ਤੋਂ ਨਹੀਂ ਹੋਣੀ। ਜੇ ਤੁਸੀਂ ਗਾਵਾਂ ਰੱਖਣ ਦੇ ਚਾਹਵਾਨ ਹੋ ਤਾਂ ਅਚਾਰ ਤੁਹਾਡੇ ਕੋਲੇ 12 ਮਹੀਨੇ 30 ਦਿਨ ਅਚਾਰ, 1.5 ਸਾਲ ਦਾ ਘੱਟੋ ਘੱਟ ਸਟਾਕ ਦੇ ਵਿੱਚ ਜਿਹੜਾ ਮੱਕੀ ਦਾ ਸਾਈਲੇਜ ਆ ਤੁਹਾਡਾ ਚਾਹੀਦਾ। ਤਾਂ ਅੱਜ ਦੀ ਗੱਲ ਕਰਦੇ ਹਾਂ ਤਾਂ ਕਈ ਭਰਾਵਾਂ ਦੇ ਪਿਛਲੇ ਸਾਲ ਵੀ ਆਪਾਂ ਗੱਲਬਾਤ ਹੁੰਦੀ ਹੈ ਵੀ ਅਚਾਰ ਪਾਏ ਤੋਂ ਕਾਲਾ ਹੋ ਜਾਂਦਾ ਜਾਂ ਉਹਨੂੰ ਜ਼ਿਆਦਾ ਫੰਗਸ ਲੱਗ ਜਾਂਦੀ ਆ। ਤਾਂ ਸਭ ਤੋਂ ਮੇਨ ਚੀਜ਼ ਇੱਕ ਹੁੰਦੀ ਆ, ਆਪਾਂ ਫਸਲ ਨੂੰ ਬਹੁਤ ਵਧੀਆ ਸਾਂਭਦੇ ਆ, ਪਰ ਜਦੋਂ ਅਚਾਰ ਪਾਉਣ ਦਾ ਟਾਈਮ ਹੁੰਦਾ, ਉੱਥੇ ਆਪਾਂ ਕੀ ਕਰਦੇ, 2-4 ਦਿਨਾਂ ਦੀ ਆਪਾਂ ਨੂੰ ਹੁੰਦਾ ਵੀ ਝੋਨਾ ਨਾ ਲੇਟ ਹੋ ਜਾਏ, 2-4 ਦਿਨਾਂ ਦੀ ਖਾਤਰ ਆਪਾਂ ਇੰਨੀ ਕੁ ਜ਼ਿਆਦਾ ਕਾਹਲ ਕਰਦੇ ਆ ਵੀ ਮੱਕੀ ਛੱਲੀਆਂ ਕੱਚੀ ਹੁੰਦੀਆਂ, ਕੱਚੀ ਨੂੰ ਦੱਬ ਦਿੰਦੇ ਆ। ਫਿਰ ਜਦੋਂ ਖੋਲ੍ਹਦੇ ਆ ਤਾਂ ਅਚਾਰ ਕਾਲਾ ਹੁੰਦਾ, ਉਹਨੂੰ ਉੱਲੀ ਵੱਧ ਲੱਗੀ ਹੁੰਦੀ ਆ। ਤਾਂ ਆਪਾਂ ਕੀ ਗੱਲ ਕਰਦੇ ਆ, ਜੇ ਤੁਸੀਂ ਅਚਾਰ ਜਮਾਂ ਸਹੀ ਬਣਾਉਣਾ, ਉਹਦਾ ਡਰਾਈ ਮੈਟਰ ਵੀ ਪ੍ਰੋਪਰ ਆਵੇ, ਉਹ 'ਚ ਸਟਾਰਚ ਕੰਟੈਂਟ, ਕਾਰਬੋਹਾਈਡਰੇਟ, ਸਾਰਾ ਜਿਹੜਾ ਕੰਟੈਂਟ ਹੈ ਉਹ ਸਾਰਾ ਸਹੀ ਆਵੇ, ਤਾਂ ਸਭ ਤੋਂ ਮੇਨ ਚੀਜ਼ ਆ ਜਿਹੜਾ ਉਹਦਾ ਅਚਾਰ ਪਾਉਣ ਦਾ ਸਮਾਂ। ਵੈਸੇ ਜੇ ਆਪਾਂ ਮੋਟੀ-ਮੋਟੀ ਗੱਲ ਕਰਨੀ ਹੋਵੇ, ਜ਼ਿਆਦਾ ਨਾ ਜਾਣਾ ਹੋਵੇ ਡੂੰਘਾਈ ਦੇ ਵਿੱਚ, ਤਾਂ ਜਿਹੜੀ ਮਰਜ਼ੀ ਵੈਰਾਈਟੀ ਤੁਸੀਂ ਲੈ ਲਓ, ਘੱਟੋ ਘੱਟ 80 ਤੋਂ ਲੈ ਕੇ 85 ਦਿਨਾਂ ਦੇ ਵਿੱਚ ਵਿੱਚ ਅਚਾਰ ਬਹੁਤ ਜ਼ਿਆਦਾ ਬੈਸਟ ਪੈਂਦਾ। ਜੇ ਆਪਾਂ ਨੂੰ ਕਈ ਵਾਰੀ ਪ੍ਰੋਪਰ ਸਟੇਜ ਨਹੀਂ ਪਤਾ ਲੱਗਦੀ ਤਾਂ 85 ਕੁ ਦਿਨਾਂ ਦੇ ਅਚਾਰ ਵਧੀਆ ਬਣ ਜਾਂਦੀ ਹੈ ਛੱਲੀ, ਜਿਹੜੀ ਮਰਜ਼ੀ ਵੈਰਾਈਟੀ ਹੈ। ਤੇ ਇਹ 70-75 ਵਾਲਾ ਦਿਨ ਸਭ ਝੂਠ ਹੈ, ਇਹ ਸਭ ਫੇਕ। ਆਪਾਂ ਸੋਸ਼ਲ ਮੀਡੀਆ ਆਪਾਂ ਦੇਖਦੇ ਹਾਂ, 70-75 ਤੇ ਕਿਸੇ ਵੀ ਵੈਰਾਈਟੀ ਦਾ ਮੱਕੀ ਦਾ ਸਾਈਲੇਜ ਨਹੀਂ ਪੈਂਦਾ। 85 ਦਿਨਾਂ ਤੇ ਜਾ ਕੇ ਬਹੁਤ ਵਧੀਆ ਅਚਾਰ ਬਣਦਾ। ਪਰ ਜੇ ਆਪਾਂ ਜਮਾਂ ਡੂੰਘਾਈ ਦੇ ਵਿੱਚ ਜਿੱਦਾਂ ਆਪਾਂ ਯੂਜ਼ ਕਰਦੇ ਹਾਂ ਵੀ ਡਰਾਈ ਮੈਟਰ ਵੀ 30 ਤੋਂ 35% ਆਵੇ, ਸਟਾਰਚ ਕੰਟੈਂਟ ਆਵੇ, ਜ਼ਿਆਦਾ ਮੋਇਸਚਰ ਨਾ ਆਵੇ, ਤਾਂ ਉਹਦੇ ਲਈ ਆਪਾਂ ਜਿੱਦਾਂ ਹੁਣ ਤੁਸੀਂ ਪਿੱਛੇ ਮੱਕੀ ਦੇਖ ਸਕਦੇ ਹੋ, ਇਹ 1844 ਵੈਰਾਈਟੀ ਆ ਪਾਇਨੀਅਰ ਦੀ, ਕੋਰਟੇਵਾ ਦੀ। ਤਾਂ ਮੇਰੇ ਹੱਥ ਦੇ ਵਿੱਚ ਛੱਲੀ ਆ। ਵਿੱਚ ਭਰਾ ਕੀ ਕਰਦੇ ਨੇ, ਜਮੀ ਕਈ ਵਾਰ ਤਾਂ ਟਰਾਲੀਆਂ ਵੀ ਦੁੱਧ ਨਾਲ ਚੋਂਦੀਆਂ ਹੁੰਦੀਆਂ, ਇੰਨਾ ਕਿ ਜ਼ਿਆਦਾ ਕੱਚੀ ਸੁੱਟ ਦਿੰਦੇ ਨੇ। ਉਸ ਚੀਜ਼ ਨਾਲੋਂ ਭਰਾਵੋ ਵੀ ਅਚਾਰ ਨਾ ਪਾਓ ਤੁਸੀਂ ਜਾਂ ਚੰਗਾ, ਨਹੀਂ ਪਸ਼ੂ ਉਹ ਖਰਾਬ ਕਰੂਗਾ ਹੀ ਕਰੂਗਾ, ਕਿਉਂਕਿ ਉਹਦੇ 'ਚ ਡਰਾਈ ਮੈਟਰ ਘੱਟ ਹੋਊ, ਮੋਇਸਚਰ ਜ਼ਿਆਦਾ ਹੋਊ, ਫੰਗਸ ਜ਼ਿਆਦਾ ਪਊ ਉਹਨੂੰ। ਉਹਦੇ ਨਾਲ ਕੀ ਹੋਣਾ, ਉੱਲੀ ਫੰਗਸ ਉਹਨੇ ਕਾਲਾ ਹੋਣਾ। ਉਹੀ ਆਪਾਂ ਟੌਕਸਿਨ ਬਾਈਂਡਰ ਨਹੀਂ ਪਾਉਂਦੇ, ਕਈ ਚੀਜ਼ਾਂ ਬਾਅਦ ਚ ਬਫਰ ਨਹੀਂ ਪਾਉਂਦੇ, ਉਹ ਜਿੰਨੀ ਉੱਲੀ ਅੱਲੀ ਆ ਸਾਰਾ ਕੁਝ ਆਪਾਂ ਕੀ ਕਰਦੇ ਆ, ਪਸ਼ੂ ਦੇ ਅੰਦਰ ਹੀ ਲੰਘੀ ਜਾਂਦੀ ਆ। ਉਹ ਬਹੁਤ ਵੱਡੀ ਦਿੱਕਤ ਵਾਲੀ ਗੱਲ ਆ। ਸੋ ਉਹਦੇ ਲਈ ਆਪਾਂ ਗੱਲ ਕਰਦੇ ਹਾਂ ਸਟੇਜ। ਹੁਣ ਇਹ ਮੱਕੀ ਘੱਟੋ ਘੱਟ 85-86 ਦਿਨਾਂ ਦੀ ਮੱਕੀ ਹੋ ਗਈ। ਇਹ ਛੱਲੀ ਦੇਖੋ, ਬਹੁਤ ਵਧੀਆ ਛੱਲੀ ਹੈ ਮੇਰੇ ਹੱਥ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਛੱਲੀ ਪ੍ਰੋਪਰ ਦਾਣਿਆਂ ਨਾਲ ਹੈ। ਇਸ ਵਾਰ ਆਲੂ ਵਾਲੀ ਮੱਕੀ ਆ ਇਹ, ਤਾਂ ਇਸ ਵਾਰ ਜਿਹੜਾ ਮੌਸਮ ਆ ਉਹ ਵੀ ਵੈਸੇ ਮੱਕੀ ਲਈ ਬਹੁਤ ਅਨੁਕੂਲ ਆ, ਜਿਹੜੇ ਆਪਾਂ ਕਣਕ ਤੋਂ ਬਾਅਦ ਬੀਜੀ ਆ, ਕੋਈ ਜ਼ਿਆਦਾ ਸੁੰਡੀ ਨਹੀਂ, ਬਹੁਤ ਵਧੀਆ ਗਰੋਥ ਕਰ ਰਹੀ ਆ ਇਹ ਮੱਕੀ। ਤੁਸੀਂ ਦੇਖੋ ਵੀ ਹੁਣ ਜਦੋਂ ਤੁਹਾਨੂੰ ਪ੍ਰੋਪਰ ਸਟੇਜ ਕਿੱਥੋਂ ਪਤਾ ਲੱਗਣੀ ਆ, ਤੁਸੀਂ ਛੱਲੀ ਨੂੰ ਇਸ ਤਰ੍ਹਾਂ ਤੋੜ ਕੇ ਦੇਖ ਸਕਦੇ ਹੋ। ਆਹ ਤੁਸੀਂ ਦੇਖੋ ਵੀ ਇਹਦੇ 'ਚ ਇੱਕ ਪਿਆਜੀ ਜਿਹੇ ਰੰਗ ਦਾ ਇੱਕ ਸਰਕਲ ਬਣਦਾ। ਇਹ ਸਰਕਲ ਦਾ ਮਤਲਬ ਕੀ ਹੁੰਦਾ ਵੀ ਜਿਹੜਾ ਦਾਣਾ ਹੇਠਲੇ ਪਾਸੋਂ ਵੀ ਪੱਕ ਚੁੱਕਾ ਹੁੰਦਾ ਤਾਂ ਛੱਲੀ ਦਾ ਜਿਹੜਾ ਗੁੱਲਾ ਦਾਣਾ ਛੱਡਣ ਨੂੰ ਤਿਆਰ ਹੁੰਦਾ। ਦੂਜੇ ਨੰਬਰ ਤੇ ਜਦੋਂ ਤੁਸੀਂ ਦਾਣਾ ਇੱਥੋਂ ਦੱਬ ਕੇ ਦੇਖੋਗੇ, ਜੇ ਤੁਹਾਡਾ ਦਾਣਾ ਹੱਥ ਅੰਗੂਠੇ ਨਾਲ ਦੱਬਿਆ ਜਾ ਸਕਦਾ ਤਾਂ ਹਜੇ ਮੱਕੀ ਅਚਾਰ ਲਈ ਕੱਚੀ ਆ, ਤਾਂ ਹਾਲੇ ਉਹ ਦਿਨ ਕੱਢੂਗੀ। ਜੇ ਦਾਣਾ ਇੱਥੋਂ ਨਹੀਂ ਦੱਬਿਆ ਜਾ ਸਕਦਾ, ਤੁਸੀਂ ਤੋੜ ਕੇ ਇਹ ਸਰਕਲ ਚੈੱਕ ਕਰ ਸਕਦੇ ਹੋ। ਇਹ ਪਿਆਜੀ ਰੰਗ ਦਾ ਉੱਪਰ ਸਰਕਲ ਬਣਿਆ, ਚੱਕਰ ਬਣਿਆ ਹੋਇਆ। ਉਸ ਤੋਂ ਬਾਅਦ ਜਦੋਂ ਤੁਸੀਂ ਕੱਲਾ ਕੱਲਾ ਦਾਣਾ ਦੇਖੋਗੇ ਤਾਂ ਦਾਣਾ ਜੇ ਤੁਸੀਂ ਦੱਬੋਗੇ, ਦਾਣਾ ਜਿਹੜਾ ਚੌੜਾ ਹਿੱਸਾ ਦਾਣੇ ਦਾ, ਉੱਥੋਂ ਨਾ ਦੱਬਿਆ ਜਾਵੇ, ਦਾਣਾ ਅੰਦਰਲੇ ਪਾਸੋਂ ਦੱਬਿਆ ਜਾਵੇ। ਜਿਵੇਂ ਤੁਸੀਂ ਦਾਣਾ ਦੇਖੋ, ਇਹ ਦਾਣਾ ਹੁਣ ਦੱਬਿਆ ਗਿਆ, ਦਾਣਾ ਟੁੱਟ ਗਿਆ, ਪਰ ਇਹਦੇ ਵਿੱਚੋਂ ਕੀ ਹੈਗਾ, ਦੁੱਧ ਨਹੀਂ ਨਿਕਲਿਆ। ਜੇ ਦੱਬੇ ਤੋਂ ਪਤਲੇ ਵਾਲੇ ਪਾਸੋਂ ਜ਼ਿਆਦਾ ਦੁੱਧ ਦੀ ਪਿਚਕਾਰੀ ਬਾਹਰ ਆਉਂਦੀ ਆ, ਫਿਰ ਵੀ ਹਜੇ 2 ਦਿਨ ਤੁਸੀਂ ਵੇਟ ਕਰੋ। ਇਹ ਬੈਸਟ ਆ, ਕਿਉਂਕਿ ਜਦੋਂ ਗ੍ਰਾਈਂਡਰ ਦੇ ਵਿੱਚ ਚੱਲੂਗਾ, ਇਸੇ ਦਾਣੇ ਦੇ ਦੋ ਦੋ, ਇੱਕ ਇੱਕ ਦਾਣੇ ਦੇ ਤਿੰਨ ਤਿੰਨ ਟੁਕੜੇ ਹੋ ਜਾਣੇ ਨੇ। ਉਹ ਜਦੋਂ ਤਿੰਨ ਤਿੰਨ ਟੁਕੜੇ ਹੋ ਜਾਣੇ ਨੇ ਜ਼ਿਆਦੇ, ਉਦੋਂ ਡਾਈਜੈਸਟ ਵਧੀਆ ਹੋਊ। ਮੰਨ ਲਓ ਜੇ ਤੁਸੀਂ ਇਦੂੰ ਪਹਿਲਾਂ ਅਚਾਰ ਪਾਉਣੇ ਹੋ 4 ਦਿਨ, ਤਾਂ ਕੋਈ ਦਾਣੇ ਦੁੱਧ ਬਣ ਜੂ ਸਾਰਾ ਕੱਚਾ, ਉਹਨੇ ਪਾਣੀ ਪਾਣੀ ਕਰ ਦੇਣਾ, ਅਚਾਰ ਸਾਰਾ ਕਾਲਾ ਕਰ ਦੇਣਾ। ਜੇ ਤੁਸੀਂ ਜ਼ਿਆਦਾ ਮੱਕੀ ਨੂੰ ਚੜਾਉਣੇ ਹੋ, ਮੰਨ ਲਓ 100 ਦਿਨ ਤੇ ਮੱਕੀ ਦਾ ਅਚਾਰ ਪਾਉਣੇ ਵਿੱਚ ਕਹਿੰਦੇ 100 ਦਿਨ ਤੇ, ਉੱਥੇ ਬਾਈ ਜੀ ਡਰਾਈ ਮੈਟਰ ਬਹੁਤ ਵੱਧ ਜਾਂਦਾ। ਜੇ ਡਰਾਈ ਮੈਟਰ ਜ਼ਿਆਦਾ ਵੱਧ ਜੇ, ਤੁਹਾਡੇ ਅਚਾਰ ਦੀ ਲਤੜ ਹੀ ਨਹੀਂ ਹੁੰਦੀ। ਜਿੰਨੀ ਮੱਕੀ ਸੁੱਕ ਜੂ, ਜੇ ਲਤੜ ਨਾ ਹੋਈ ਤਾਂ ਅਚਾਰ ਕਾਹਦਾ? ਕਿਉਂਕਿ ਇਹਨੇ ਐਨਾਰੋਬਿਕ ਕੰਡੀਸ਼ਨਾਂ ਦੇ ਵਿੱਚ ਹੋਣਾ, ਆਕਸੀਜਨ ਤੋਂ ਬਿਨਾਂ ਇਹਦੇ 'ਚ ਫਰਮੈਂਟੇਸ਼ਨ ਹੁੰਦੀ ਆ, ਜਿਹੜੀ ਅਚਾਰ ਨੂੰ ਗਾਲ ਕੇ ਪ੍ਰੋਸੈਸ ਰਾਹੀਂ ਬਣਾਉਂਦੀ ਆ। ਜੇ ਜ਼ਿਆਦਾ ਚੜਾਉਂਗੇ ਅਚਾਰ ਨੂੰ, ਫਿਰ ਵੀ ਡਰਾਈ ਮੈਟਰ ਵੱਧ ਜੂ, ਉੱਤੋਂ ਪ੍ਰੈਸ ਨਹੀਂ ਹੋਣੀ, ਲਤੜ ਨਹੀਂ ਹੋਣੀ। ਇਹ 85-86 ਦਿਨਾਂ ਜਮਾਂ ਬੈਸਟ ਆ। ਜਦੋਂ ਤੁਸੀਂ ਦਾਣੇ ਨੂੰ ਦੱਬੋਗੇ ਤਾਂ ਦਾਣਾ ਦੋ ਤਿੰਨ ਹਿੱਸਿਆਂ ਵਿੱਚ ਟੁੱਟੇ, ਕਹਿਣ ਦਾ ਮਤਲਬ ਜਦੋਂ ਆਹ ਦੇਖੋ ਦਾਣਾ ਮੈਂ ਦੱਬਿਆ ਤਾਂ ਦਾਣੇ ਦੇ ਵਿੱਚ ਜਿਹੜਾ ਦੋ ਫਾੜ ਹੋ ਗਏ। ਜਿਹੜੀ ਇਹ ਚੀਜ਼ ਆ, ਇਹ ਚੀਜ਼ ਸਭ ਤੋਂ ਬੈਸਟ ਆ। ਤੁਸੀਂ ਦੇਖੋ ਦੋ ਹਿੱਸਿਆਂ ਦੇ ਵਿੱਚ ਦਾਣਾ ਵੰਡਿਆ ਗਿਆ, ਨਾ ਕੱਚਾ ਨਾ ਉਹ ਹੈ, ਤਾਂ ਬਹੁਤ ਵਧੀਆ ਚੀਜ਼ ਹੈ। ਤੇ ਤੁਸੀਂ ਦੇਖੋ ਵੀ ਪ੍ਰੋਪਰ ਜਿਹੜਾ ਇਹ ਚੀਜ਼ ਹੈ ਬੈਸਟ ਹੈ, ਨਾ ਇਹਦੇ 'ਚ ਡਰਾਈ ਮੈਟਰ ਵਧੂਗਾ, ਨਾ ਹੀ ਇਹਦੇ 'ਚ ਕੋਈ ਹੋਰ ਚੀਜ਼ ਵਧਣੀ ਆ। 30 ਤੋਂ 35% ਡਰਾਈ ਮੈਟਰ ਆਊ, ਸਾਰੇ ਸਟਾਰਚ ਪ੍ਰੋਪਰ ਆਊ, ਨਾ ਇਹਨੂੰ ਉੱਲੀ ਪੈਣੀ ਹੈ। ਇਹਦਾ ਰੰਗ ਗੋਲਡਨ ਬਰਾਊਨ ਰੰਗ ਰਹੂ, ਭੂਰੇ ਰੰਗ ਦਾ ਰਹੂ, ਹਲਕੇ ਦਾ, ਇਹ ਕੋਈ ਕਾਲਾ ਨਹੀਂ। ਜੇ ਤੁਹਾਡਾ ਰੰਗ ਪੂਰੇ ਹਲਕੇ ਰੰਗ ਦਾ ਤਾਂ ਉਹ ਸਾਰਿਆਂ ਨਾਲੋਂ ਬੈਸਟ ਹੈ। ਸੋ ਪਾਉਣ ਲੱਗੇ 2-4 ਦਿਨਾਂ ਖਾਤਰ ਆਪਾਂ ਇੰਨੀ ਮਿਹਨਤ ਆ ਜਿਹੜੀ ਆਪਣੀ ਉਹਨੂੰ ਖਰਾਬ ਨਾ ਕਰੀਏ, ਜਮਾਂ ਸਹੀ ਸਟੇਜ ਤੇ ਪਾਈਏ। ਤਾਂ ਤੁਹਾਨੂੰ ਮੈਂ ਦਿਖਾਤਾ ਵੀ ਦਾਣੇ ਦੀ ਪ੍ਰੋਪਰ ਸਟੇਜ ਕਿਹੜੀ ਹੈ। ਇੱਥੋਂ ਦਾਣਾ ਨਹੀਂ ਦੱਬਿਆ ਜਾਣਾ ਚਾਹੀਦਾ। ਦਾਣੇ ਨੂੰ ਤੋੜ ਕੇ ਦੇਖਾਂਗੇ ਤਾਂ ਦਾਣਾ ਆਟੋਮੈਟਿਕ ਟੁੱਟ ਰਿਹਾ। ਆਹ ਦੇਖੋ ਤੁਸੀਂ, ਹਾਲੇ ਪਰ ਦਾਣਾ ਕੱਚਾ, ਕੋਈ ਜ਼ਿਆਦਾ ਚੜ੍ਹਿਆ ਨਹੀਂ ਹੈਗਾ ਦਾਣਾ, ਪਰ ਇਹ ਥੋੜ੍ਹੇ ਜਿਹੇ ਨਾਲ ਹੀ ਦੋ ਤਿੰਨ ਭਾਗਾਂ 'ਚ ਦਾਣਾ ਟੁੱਟਣ ਲੱਗ ਪਿਆ। ਤਾਂ ਇਹ ਸਭ ਤੋਂ ਬੈਸਟ ਆ। ਸੋ ਭਰਾਵੋ, ਜੇ ਅਚਾਰ ਪਾਉਣਾ ਤਾਂ ਇਹ ਸਟੇਜ ਤੇ ਪਾਓ, ਤੁਹਾਨੂੰ ਬਹੁਤ ਘੱਟ ਗਾਵਾਂ ਨੂੰ ਨੁਕਸਾਨ ਕਰਨਾ। ਬਾਕੀ ਜੇ ਵੀਡੀਓ ਵਧੀਆ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਲਾਈਕ, ਸ਼ੇਅਰ ਤੇ ਫੋਲੋ ਕਰਿਓ। ਧੰਨਵਾਦ ਜੀ।